ਗੁਰਦੁਆਰਾ ਮੇਹਦੈਆਣਾ ਸਾਹਿਬ, ਜਿਸ ਨੂੰ ਸਿੱਖ ਇਤਿਹਾਸ ਦਾ ਸਕੂਲ ਵੀ ਕਿਹਾ ਜਾਂਦਾ ਹੈ। ਆਓ ਜਾਣਦੇ ਹਾਂ ਇਸ ਗੁਰੂ ਘਰ ਦਾ ਮਾਣ ਮੱਤਾ ਇਤਿਹਾਸ। ਇਹ ਗੁਰੂ ਘਰ ਮੇਹਦਿਆਣਾ ਪਿੰਡ ਵਿੱਚ ਸਥਿਤ ਹੈ, ਜੋ ਕਿ ਜ਼ਿਲ੍ਹਾ ਲੁਧਿਆਣਾ ਜਗਰਾਉਂ ਦੇ ਨੇੜੇ ਪੰਜਾਬ ਵਿੱਚ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜਾ ਸਾਹਿਬ, ਭੱਠਾ ਸਾਹਿਬ, ਇਹਨਾਂ ਨਗਰਾਂ ਵਿੱਚ ਦੀ ਰਾਏਕੋਟ, ਲੰਮੇ ਜੱਟਪੁਰੇ, ਮਾਣੂਕੇ ਤੋਂ ਹੁੰਦੇ ਹੋਏ ਇੱਥੇ ਗੁਰਦੁਆਰਾ ਮੇਹਦੈਆਣਾ ਸਾਹਿਬ ਢਾਬ ਦੇ ਉੱਪਰ ਰੁਕੇ ਅਤੇ ਇਸ ਪਵਿੱਤਰ ਢਾਬ ਤੋਂ ਗੁਰੂ ਸਾਹਿਬ ਜੀ ਨੇ ਜਲ ਛਕਿਆ ਅਤੇ ਇਸ਼ਨਾਨ ਕੀਤਾ। ਉਸ ਤੋਂ ਉਪਰੰਤ ਗੁਰੂ ਸਾਹਿਬ ਨੇ ਬਾਣੀ ਪੜ੍ਹੀ। ਬਾਣੀ ਪੜ੍ਹਨ ਤੋਂ ਉਪਰੰਤ ਗੁਰੂ ਸਾਹਿਬ ਨੇ ਇਸ ਪਵਿੱਤਰ ਅਸਥਾਨ ਦੇ ਉੱਤੇ ਆਰਾਮ ਵੀ ਫਰਮਾਇਆ। ਉਹਨਾਂ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਗੁਰੂ ਸਾਹਿਬ ਜੀ ਦੇ ਉਸ ਸਮੇਂ ਨਾਲ ਸਨ। ਭਾਈ ਦਇਆ ਸਿੰਘ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ, ਆਪਣਾ ਸਾਰਾ ਪਰਿਵਾਰ ਵਿਛੜ ਗਿਆ ਹੈ, ਬਹੁਤ ਹੀ ਸਾਰੀਆਂ ਸ਼ਹੀਦੀਆਂ ਹੋ ਗਈਆਂ ਹਨ, ਸਾਨੂੰ ਅੱਗੇ ਹੁਣ ਕੀ ਕਰਨਾ ਚਾਹੀਦਾ ਹੈ? ਤੇ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਭਾਈ ਦਇਆ ਸਿੰਘ ਜੀ, ਅਕਾਲ ਪੁਰਖ ਦੀ ਵੱਲੋਂ ਦਿੱਤੀ ਹੋਈ ਅਮਾਨਤ ਅਸੀਂ ਉਹਨਾਂ ਨੂੰ ਵਾਪਸ ਕਰ ਚੁੱਕੇ ਹਾਂ, ਅਸੀਂ ਆਪਣਾ ਸਾਰਾ ਕਰਜ਼ਾ ਉਤਾਰ ਚੁੱਕੇ ਹਾਂ। ਭਾਈ ਦਇਆ ਸਿੰਘ ਦੇ ਕਹਿਣ ਤੇ ਹੀ ਗੁਰੂ ਸਾਹਿਬ ਜੀ ਨੇ ਮਨ ਬਣਾਇਆ ਕਿ ਹੁਣ ਅਸੀਂ ਜ਼ਫਰਨਾਮਾ ਲਿਖਾਂਗੇ ਤੇ ਆਪਣੀ ਕਲਮ ਦੇ ਨਾਲ ਹੀ ਇਸ ਜ਼ੁਲਮੀ ਹਕੂਮਤ ਦੀਆਂ ਜੜ੍ਹਾਂ ਪੱਟਾਂਗੇ। ਉਸ ਤੋਂ ਬਾਅਦ ਹੀ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਅਤੇ ਔਰੰਗਜ਼ੇਬ ਦੇ ਜ਼ੁਲਮ ਦਾ ਅੰਤ ਕੀਤਾ। ਔਰ ਇਸ ਤੋਂ ਉਪਰੰਤ ਗੁਰੂ ਸਾਹਿਬ ਜੀ ਇਸ ਜਗ੍ਹਾ ਤੋਂ ਚਾਲੇ ਪਾ ਗਏ, ਜਿੱਥੇ ਹੁਣ ਗੁਰਦੁਆਰਾ ਮੇਹਦੈਆਣਾ ਸਾਹਿਬ ਬਣਿਆ ਹੈ। ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ, ਮੀਰ ਮੰਨੂ ਦੀਆਂ ਜੇਲ੍ਹਾਂ ਵਿੱਚ ਸਵਾ ਸਵਾ ਮਣ ਦੇ ਪੀਸਣੇ, ਸਿੱਖਾਂ ਦੇ ਸਿਰਾਂ ਦੇ ਮੁੱਲ ਬੰਦ ਬੰਦ ਕੱਟੇ, ਹੋਰ ਵੀ ਬਹੁਤ ਸਾਰੀਆਂ ਸ਼ਹਾਦਤਾਂ, ਉਹਨਾਂ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਅਤੇ ਹੋਰ ਜੰਗਾਂ ਯੁੱਧਾਂ ਨੂੰ ਤਸਵੀਰਾਂ ਅਤੇ ਬੁੱਤਾਂ ਦੇ ਰੂਪ ਵਿੱਚ ਸਿੱਖ ਕੌਮ ਦੇ ਬਹੁਤ ਹੀ ਮਾਣ ਮੱਤੇ ਇਤਿਹਾਸ ਨੂੰ ਇੱਥੇ ਦਿਖਾਇਆ ਗਿਆ ਹੈ। ਇਸ ਤਰ੍ਹਾਂ ਦੇ ਇਤਿਹਾਸਕ ਗੁਰੂ ਘਰਾਂ ਦੇ ਦਰਸ਼ਨ ਸਾਨੂੰ ਜ਼ਰੂਰ ਕਰਨੇ ਚਾਹੀਦੇ ਹਨ ਅਤੇ ਆਪਣੇ ਬੱਚਿਆਂ ਨੂੰ ਵੀ ਲਿਜਾਣਾ ਚਾਹੀਦਾ ਹੈ, ਤਾਂ ਕਿ ਉਹ ਵੀ ਇਸ ਤਰ੍ਹਾਂ ਦੇ ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਸਹੀ ਰਸਤੇ ਵੱਲ ਚੱਲਣ।
ਇਸ ਤਰ੍ਹਾਂ ਦੀਆਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਜਿਹੜੀ ਸੰਗਤ ਹਜੇ ਤੱਕ ਇਹ ਗੁਰੂ ਘਰ ਨਹੀਂ ਪੁੱਜੀ, ਉਹਨਾਂ ਨੂੰ ਇਹੋ ਜਿਹੇ ਗੁਰੂ ਘਰਾਂ ਦਾ ਇਤਿਹਾਸ ਪਤਾ ਲੱਗ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਸਾਰਿਆਂ ਦਾ। ਦਰਸ਼ਨ ਕਰੋ ਗੁਰਦੁਆਰਾ ਮੇਹਦੈਆਣਾ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਘਟਨਾਕ੍ਰਮ ਸਾਰਾ ਸਟੈਚੂ ਦੇ ਵਿੱਚ ਮੀਰ ਮੰਨੂ ਵੱਲੋਂ ਜਦੋਂ ਬੱਚਿਆਂ ਦੇ ਟੁਕੜੇ ਝੋਲੀਆਂ 'ਚ ਪਾਏ ਗਏ, ਬੀਬੀਆਂ ਦੇ ਸਵਾ ਸਵਾ ਮਣ ਦੇ ਪੀਸਣੇ। ਹਾਂਜੀ, ਸਾਰਾ ਕੁਝ ਬਾਪੂ ਜੀ। ਹਾਂਜੀ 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 ਹਾਂਜੀ। ਹਾਂ, ਅੱਖੀ ਤੱਕ ਲਹੂ ਸਿੰਘਣੀਆਂ ਮੀਰ ਮੰਨੂ ਦੇ ਜੁਰਮ ਅਤੇ ਸਿਦਕੀ ਸਿੰਘਣੀਆਂ। ਇਹ ਜਿਹੜਾ ਸਟੈਚੂ ਹੈ, ਠੱਡੇ ਬੁਰਜ ਦੀ ਤਰਜ਼ ਤੇ ਬਣਾਇਆ ਗਿਆ। ਇਧਰ ਸੂਬੇ ਦੀ ਕਚਹਿਰੀ, ਜਿੱਥੋਂ ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਵਿੱਚ ਸ਼ਹਾਦਤ ਦਾ ਦ੍ਰਿਸ਼, ਜਿਵੇਂ ਉਹਨਾਂ ਨੂੰ ਨੀਹਾਂ ਦੇ ਵਿੱਚ ਚੁਣਿਆ ਗਿਆ। ਤੇ ਇੱਧਰ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰੀ ਜੀ ਨੂੰ ਸੁਨੇਹਾ ਦਿੰਦੇ ਹੋਏ, ਤੇ ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇਹ ਦ੍ਰਿਸ਼ ਖਰਦਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ, ਜਿੱਥੇ ਘਮਸਾਨ ਦਾ ਯੁੱਧ ਹੋਇਆ, ਜਦੋਂ ਮਾਝੇ ਵਿੱਚ ਝਬਾਲ ਪਿੰਡ ਦੇ ਰਹਿਣ ਵਾਲੀ ਧੰਨ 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 ਹੈ ਮਾਈ ਭਾਗੋ ਮਾਤਾ ਕਰੀ ਜਾਂਦੀ ਟੱਕਰੇ ਦੁਸ਼ਮਣਾਂ ਦੇ। ਇਹ ਸਾਰਾ ਮੁਕਤਸਰ ਦੀ ਧਰਤੀ ਤੇ ਇਹ ਯੁੱਧ ਹੋਇਆ। ਭਾਈ ਮਾਨ ਸਿੰਘ ਹੱਥ ਜੋੜ ਕੇ ਅਰਜ਼ ਕਰਦਾ, ਮੇਰਾ ਬਤੌਲਾ ਪਾ ਗਿਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਭਾਈ ਅਜੀਤ ਸਿੰਘ ਸਮਾਉਣਾ, ਸੋਹਣ ਸਿੰਘ ਮੱਲਾ।
ਇਹ ਭਾਈ ਜੀ ਇਹਨਾਂ ਦੇ ਉੱਤੇ ਸਰਚ। ਵਾਹਿਗੁਰੂ। ਸੋਹਣੇ। ਬਸ ਇੱਕ ਜਾਨ ਨਹੀਂ ਪਾਈ ਵਿੱਚ, ਹੋਰ ਕੋਈ ਵੀ ਕਮੀ ਨਹੀਂ ਹੈਗੀ।
ਹਾਂ, ਬਸ ਜਾ ਜਾ ਨਹੀਂ ਹਾਂ, ਕੋਈ ਕਮੀ ਨਹੀਂ ਹੈ। ਆ ਅਫਸਰ ਬੈਠਾ ਕੁਰਸੀ ਤੇ।
ਨਹੀਂ, ਇਹ ਸਟੈਚੂ ਸ਼ਹੀਦ ਭਾਈ ਕਰਤਾਰ ਸਿੰਘ ਸਰਾਭਾ ਜੀ। ਥੋੜੀ ਲਾਈਟ ਦੀ ਪ੍ਰੋਬਲਮ ਆਉਂਦਾ ਵੀ ਹੁਣ ਇੱਥੇ ਹੈਂ, ਮੈਂ ਥੋੜੀ ਲਾਈਟ ਦੀ ਪ੍ਰੋਬਲਮ ਆਉਂਦਾ ਵੀ।
ਇਹ ਸਟੈਚੂ ਸਾਈਂ ਮੀਆਂ ਮੀਰ ਜੀ ਦਾ ਜੀ, ਜਦੋਂ ਗੁਰੂ ਅਰਜਨ ਦੇਵ ਜੀ ਸਾਈਂ ਮੀਆਂ ਮੀਰ ਤੋਂ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਾਉਂਦੇ ਹੋਏ। ਇਹ ਆ ਥੱਲੇ ਦਾ ਭਾਈ ਦਿਆਲਾ ਜੀ ਉਬਲਦੀਆਂ ਦੇਗਾਂ ਵਿੱਚ ਉਬਲਦੇ ਹੋਏ। ਇਹ ਥੱਲੇ ਉਹਨਾਂ ਦਾ ਸਾਰਾ ਉਹਨਾਂ ਬਾਰੇ ਜਾਣਕਾਰੀ ਲਿਖੀ ਹੈ। Statue of Jassa Singh Ahluwalia, Baba Sham Singh ji Attari. Statue of Maharaja Ranjit Singh. Akali Phula Singh. Sham Singh ji Attari statue of.
ਇਹ ਸਾਡੇ ਪਿੰਡ ਦਾ ਬਾਬਾ ਸ਼ਾਮ ਸਿੰਘ ਫਤਿਹਗੜ੍ਹ ਸਭਰਾ।
ਸਭਰਾਵਾਂ ਦਾ। ਸਟੈਚੂ ਹੈ ਇਹ ਬਾਬਾ ਬਘੇਲ ਸਿੰਘ।